ਇਸ ਅੱਜ ਦੇ ਪ੍ਰੋਗਰਾਮ ਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਖੂਬ ਚਰਚਾ 'ਚ, ਉਹਦੇ ਨਾਲੋਂ ਵੱਧ ਚਰਚਾ ਹੋਈ ਵਰਕਿੰਗ ਕਮੇਟੀ ਦੀ ਬੈਠਕ ਦੀ। ਵਰਕਿੰਗ ਕਮੇਟੀ ਦੀ ਬੈਠਕ ਦੇ ਵਿੱਚ ਯੂਥ ਅਕਾਲੀ ਦਲ ਦੇ ਪ੍ਰਧਾਨ ਦਾ ਆਪਣੇ ਯੂਥ ਵਰਕਰਾਂ ਨਾਲ, ਲੀਡਰਾਂ ਨਾਲ ਆ ਕੇ ਐਡਵੋਕੇਟ ਮਤਲਬ ਬਲਵਿੰਦਰ ਸਿੰਘ ਭੂੰਦੜ ਦੇ ਮੂਹਰੇ ਪ੍ਰਦਰਸ਼ਨ, ਇਹਨੇ ਖੂਬ ਚਰਚਾ ਛੇੜੀ। ਯੂਥ ਅਕਾਲੀ ਦਲ ਦੇ ਪ੍ਰਧਾਨ ਆਏ, ਆ ਕੇ ਉਹਨਾਂ ਨੇ ਬਕਾਇਦਾ ਭੂੰਦੜ ਜੀ ਨੂੰ ਕਿਹਾ ਕਿ ਜੀ ਅੱਜ ਟ੍ਰੈਂਡਿੰਗ ਦੇ ਵਿੱਚ ਨੇ ਸੋਸ਼ਲ ਮੀਡੀਆ ਤੇ ਸੁਖਬੀਰ ਬਾਦਲ, ਸੁਖਬੀਰ ਬਾਦਲ ਦੇ ਹੱਕ ਦੇ ਵਿੱਚ ਪੂਰੇ ਪੰਜਾਬ 'ਚੋਂ ਆਵਾਜ਼ ਉੱਠ ਰਹੀ ਆ, ਕਿਉਂਕਿ ਦਿੱਲੀ ਨਾਲ ਆਡਾ ਹੀ ਸੁਖਬੀਰ ਬਾਦਲ ਲੈ ਰਹੇ ਨੇ। ਬਾਕੀ ਧਿਰਾਂ ਤਾਂ ਸਾਰੀਆਂ ਕਹਿੰਦੇ ਜੀ ਲੰਮੀਆਂ ਪੈ ਗਈਆਂ ਦਿੱਲੀ ਮੂਹਰੇ, ਸੁਖਬੀਰ ਬਾਦਲ ਜੀ ਉਹ ਖੜੇ ਨੇ, ਇਸ ਲਈ ਉਹਨਾਂ ਦਾ ਅਸਤੀਫਾ ਪ੍ਰਵਾਨ ਨਾ ਕੀਤਾ ਜਾਵੇ, ਅਸੀਂ ਬੇਨਤੀ ਕਰਦੇ ਨਹੀਂ ਸਾਡੇ ਵੀ ਅਸਤੀਫੇ ਚੱਕੋ। ਐਨ ਕੇ ਸ਼ਰਮਾ ਕਹਿੰਦਾ ਮੇਰਾ ਵੀ ਅਸਤੀਫਾ ਚੱਕੋ, ਤੇ ਕਹਿੰਦੇ ਚੀਮਾ ਨੇ ਵੀ ਕਿਹਾ ਫਿਰ ਅਸਤੀਫਾ ਮੈਂ ਵੀ ਦੇ ਦੂੰਗਾ, ਪਰ ਕਹਿੰਦੇ ਇਦਾਂ ਨਹੀਂ, ਵਰਕਿੰਗ ਕਮੇਟੀ ਨੂੰ ਆਪਣਾ ਕੰਮ ਕਰਨ ਦਿਓ। ਹੁਣ ਇਸ ਸਾਰੇ ਪਹਿਲੂ ਦੇ ਵਿੱਚੋਂ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਕੀ ਇਹ ਸਿੰਘ ਸਾਹਿਬਾਨ ਦੀ ਹੋਈ ਬੁੱਧੀਜੀਵੀਆਂ ਦੀ ਬੈਠਕ ਦੇ ਦੌਰਾਨ ਇਸ ਨੁਕਤੇ ਤੇ ਚਰਚਾ ਦਾ ਆਉਣਾ ਕਿ ਵੀ ਸਾਰੇ ਪਹਿਲਾਂ ਅਸਤੀਫੇ ਦੇਣ, ਉਹਨਾਂ ਚੋਂ ਆਇਆ? ਕੀ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਦੀ ਇਸ ਮੰਗ ਚੋਂ ਆਇਆ ਕਿ ਘੱਟੋ ਘੱਟ ਅਹੁਦੇ ਛੱਡ ਕੇ ਨਿਮਾਣੇ ਸਿੱਖ ਬਣ ਕੇ ਤਾਂ ਆਓ? ਕੀ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪਾਰਟੀ ਦੇ ਅੰਦਰ ਹੋ ਰਹੀ ਹੋਰ ਬਗਾਵਤ ਨੂੰ ਲੈ ਕੇ ਆਇਆ, ਹੋਰ ਨਵੀਂ ਧੜੇਬੰਦੀ ਚੋਂ ਉੱਠਿਆ? ਕੀ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਇੱਕ ਤੈਅ ਰਣਨੀਤੀ ਦੇ ਤਹਿਤ, ਇੱਕ ਘੜੀ ਹੋਈ ਯੋਜਨਾ ਦੇ ਤਹਿਤ ਆਇਆ? ਕਿੰਨੇ ਹੀ ਸਵਾਲ ਪੈਦਾ ਹੋਏ ਇੱਕ ਅਸਤੀਫੇ ਨਾਲ। ਜੇਕਰ ਜਥੇਦਾਰ ਸਾਹਿਬਾਨ ਦੀ ਮੰਗ ਦੇ ਹਵਾਲੇ ਨਾਲ, ਬੁੱਧੀਜੀਵੀਆਂ ਦੀ ਬੈਠਕ ਦੇ ਹਵਾਲੇ ਨਾਲ ਆਇਆ ਹੁੰਦਾ, ਫਿਰ ਕੋਈ ਨੁਕਤੇਚੀਨੀ ਨਹੀਂ ਹੋਣੀ ਸੀ। ਸੁਖਬੀਰ ਬਾਦਲ ਅਸਤੀਫਾ ਵੀ ਦਿੱਤਾ ਹੁੰਦਾ ਤੇ ਨਾਲ ਹੀ ਆਪਣੀ ਟੀਮ ਨੂੰ ਬਲਵਿੰਦਰ ਸਿੰਘ ਭੂੰਦੜ, ਦਲਜੀਤ ਚੀਮਾ ਹੋਰੀ ਜਾਂ ਬਾਕੀ ਵਰਕਿੰਗ ਕਮੇਟੀ ਦੇ ਮੈਂਬਰ ਕਿਹੜਾ ਸੁਖਬੀਰ ਬਾਦਲ ਦੇ ਕਹੇ ਤੋਂ ਬਾਹਰ ਨੇ, ਫਿਰ ਉਹਨਾਂ ਨੂੰ ਕਿਹਾ ਹੁੰਦਾ ਕਿ ਅਸਤੀਫਾ ਨਾਲ ਦੀ ਨਾਲ ਮਨਜ਼ੂਰ ਕਰੋ। ਦੂਸਰੇ ਪਾਸੇ ਕਹਿੰਦੇ ਕਿ ਅੱਜ ਜਿਹੜੀ ਵਰਕਿੰਗ ਕਮੇਟੀ ਬੈਠੀ, ਇਹਦੇ ਵਿੱਚੋਂ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਕਾਲੀ ਦਲ ਬਾਦਲ ਦੇ ਹਵਾਲੇ ਨਾਲ ਇੱਕ ਵੱਖਰੇ ਨੁਕਤੇ ਤੋਂ ਕੰਮ ਕਰ ਰਹੇ ਨੇ। ਹੁਣ ਉਹ ਨੁਕਤਾ ਕਿਹੜਾ ਭਾਈ, ਕਿਹਦੇ ਹੱਕ 'ਚ ਹੈ, ਕਿਹਦੇ ਪੱਖ 'ਚ ਹੈ, ਅਕਾਲੀ ਦਲ ਦੇ ਹੱਕ 'ਚ ਹੈ ਕਿ ਸੁਖਬੀਰ ਬਾਦਲ ਦੇ ਹੱਕ 'ਚ ਹੈ ਕਿ ਪੰਜਾਬ ਦੇ ਹੱਕ 'ਚ ਹੈ ਕਿ ਬੀਜੇਪੀ ਦੇ ਹੱਕ 'ਚ ਹੈ, ਤਾਂ ਵਕਤ ਦੱਸੂਗਾ। ਦੂਏ ਪਾਸੇ ਦਲਜੀਤ ਸਿੰਘ ਚੀਮਾ ਤੇ ਬਾਕੀ ਧਿਰ ਕਹਿੰਦੇ ਸੁਖਬੀਰ ਬਾਦਲ ਦੇ ਹਵਾਲੇ ਨਾਲ ਖੜੀ ਹੈ। ਨੁਕਤਾ ਕਹਿੰਦੇ ਸਾਰਿਆਂ ਦਾ ਅਕਾਲੀ ਦਲ ਦੇ ਆਲੇ ਦੁਆਲੇ ਆ, ਪਰ ਮਸਲਾ ਸੁਖਬੀਰ ਬਾਦਲ ਦਾ।
ਸੋ ਇਹ ਸਾਰੀ ਪ੍ਰਕਿਰਿਆ 'ਚ ਅੱਜ ਜਿਸ ਕਦਰ ਦਾ ਰੋਲ ਯੂਥ ਅਕਾਲੀ ਦਲ ਨੇ ਨਿਭਾਇਆ, ਕਿ ਯੂਥ ਅਕਾਲੀ ਦਲ ਦੀ ਇਹ ਸਾਰੀ ਕਾਰਗੁਜ਼ਾਰੀ ਦੇ ਪਿੱਛੇ ਸੁਖਬੀਰ ਬਾਦਲ ਪ੍ਰਤੀ ਮੋਹ ਸੀ ਜਾਂ ਇਹਦੇ ਪਿੱਛੇ ਕੋਈ ਬਿਕਰਮ ਮਜੀਠੀਆ ਖੜਾ ਸੀ? ਇਹ ਵੀ ਸਵਾਲ ਹੈ ਕਿ ਇਹ ਵੀ ਕੋਈ ਨਵਾਂ ਨੁਕਤਾ। ਪਰ ਅੱਜ ਵਰਕਿੰਗ ਕਮੇਟੀ ਨੇ ਜੀ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ, ਪਰ ਜਨਾਬ ਨਾ ਮਨਜ਼ੂਰ ਵੀ ਨਹੀਂ ਕੀਤਾ। ਸੋ ਜੇਕਰ ਸਕ੍ਰਿਪਟਡ ਹੁੰਦਾ, ਤੈਅ ਰਣਨੀਤੀ ਤਹਿਤ ਹੁੰਦਾ, ਤਾਂ ਜਾਂ ਮਨਜ਼ੂਰ ਹੁੰਦਾ ਜਾਂ ਨਾ ਮਨਜ਼ੂਰ ਹੁੰਦਾ। ਸੋ ਕੀ ਸੁਖਬੀਰ ਸਿੰਘ ਬਾਦਲ ਆਪਣੇ ਰਾਹ ਤੇ ਨੇ ਤੇ ਵਰਕਿੰਗ ਕਮੇਟੀ ਦੇ ਲੀਡਰ ਆਪਣੇ ਰਾਹ ਤੇ ਨੇ, ਕੋਈ ਫੈਸਲਾ ਲੈਣ ਦੀ ਸਥਿਤੀ 'ਚ ਕੋਈ ਨਹੀਂ ਹੈਗਾ ਜਾਂ ਪਾਟੋ ਤਾੜ ਹੋ ਗਈ ਹੈ? ਇਸ ਦੀਆਂ ਚਰਚਾਵਾਂ ਜ਼ੋਰ ਫੜ ਗਈਆਂ। ਸੁਖਬੀਰ ਬਾਦਲ ਉਧਰ ਵੀ ਤਨਖਾਹੀਆ ਹੋ ਕੇ ਵੀ ਤਨਖਾਹ ਨਹੀਂ ਮੁਕੱਰਰ ਹੋ ਰਹੀ, ਇਸ ਲਈ ਉਧਰ ਵੀ ਘਿਰੇ ਨੇ, ਤੇ ਸੁਖਬੀਰ ਸਿੰਘ ਬਾਦਲ ਇੱਧਰ ਹੁਣ ਪੈਰ ਦੀ ਇੱਕ ਉਂਗਲ ਟੁੱਟਣ ਕਰਕੇ ਉਧਰ ਵੀ ਅਜੇ ਤੁਰ ਫਿਰ ਨਹੀਂ ਸਕਦੇ, ਤੇ ਇੱਧਰ ਹੁਣ ਵਰਕਿੰਗ ਕਮੇਟੀ 'ਚ ਅਸਤੀਫਾ ਆ ਕੇ ਫਸ ਗਿਆ, ਤੇ ਹੁਣ ਇਹ ਕਹਿੰਦੇ ਜੀ ਅਸੀਂ ਜ਼ਿਲ੍ਹਾ ਪੱਧਰੀ ਟੀਮਾਂ ਨਾਲ ਚਰਚਾ ਕਰਾਂਗੇ, ਮੀਟਿੰਗਾਂ ਕਰਾਂਗੇ, ਵਿਚਾਰਾਂਗੇ ਜੀ, ਫਿਰ ਕਰਾਂਗੇ। ਸੋ ਅਕਾਲੀ ਦਲ ਕਿਸੇ ਤਰ੍ਹਾਂ ਦੇ ਵੀ ਫੈਸਲੇ ਲੈਣ ਦੀ ਸਥਿਤੀ 'ਚ ਨਹੀਂ ਹੈਗਾ ਤੇ ਇਹ ਸਾਰੀਆਂ ਸਥਿਤੀਆਂ ਅਕਾਲੀ ਦਲ ਲਈ ਸ਼ੁਭ ਨਹੀਂ ਹੈਗੀਆਂ। ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਵਰਕਿੰਗ ਕਮੇਟੀ ਨੇ ਮਨਜ਼ੂਰ ਤਾਂ ਨਹੀਂ ਕੀਤਾ, ਪਰ ਜਨਾਬ ਨਾ ਮਨਜ਼ੂਰ ਵੀ ਅਜੇ ਨਹੀਂ ਕੀਤਾ।